ਰੀੜ੍ਹ ਦੀ ਹੱਡੀ ਅੰਦਰ ਅੱਠ ਸਥਾਨ ਨੇ, ਅੱਠ ਸਥਾਨ, ਅੱਠ ਟਿਕਾਣੇ ਨੇ ਮਨ ਦੇ। ਇਦੋਂ ਬਾਹਰ ਮਨ ਨਹੀਂ ਜਾ ਸਕਦਾ। ਪਹਿਲਾ ਸਥਾਨ ਹੈ ਰੀੜ੍ਹ ਦੀ ਹੱਡੀ ਦੇ ਥੱਲੇ, ਰੀੜ੍ਹ ਦੀ ਹੱਡੀ ਦੇ ਥੱਲੇ, ਉਹਨੂੰ ਕਹਿੰਦੇ ਨੇ ਮੂਲਾਧਾਰ। ਮਹਾਰਾਜ ਬਾਣੀ ਕਹਿੰਦੇ ਨੇ ਮੂਲ ਦੁਆਰੇ ਬੰਦਿਆ ਬੰਦ। ਰੀੜ੍ਹ ਦੀ ਦੋ ਹੱਡੀਆਂ, ਰੀੜ੍ਹ ਦੇ ਦੋ ਕਿਨਾਰੇ, ਇੱਕ ਰੀੜ੍ਹ ਦੀ ਹੱਡੀ ਦੇ ਥੱਲੇ, ਇੱਕ ਰੀੜ੍ਹ ਦੀ ਹੱਡੀ ਦੇ ਉੱਤੇ। ਸੁਖਮਣੀ ਪੜ੍ਹਦੇ ਆ ਨਾ, ਦੋਹਾਂ ਸਿਰਿਆਂ ਕਾ ਆਪ ਸੁਆਮੀ। ਦੋ ਸਿਰੇ ਕਿਹੜੇ? ਰੀੜ੍ਹ ਦੀ ਹੱਡੀ ਦੇ ਥੱਲੇ ਤੇ ਰੀੜ੍ਹ ਦੀ ਹੱਡੀ ਦੇ ਉੱਤੇ, ਇਹ ਦੋ ਸਿਰੇ ਨੇ। ਰੀੜ੍ਹ ਦੀ ਹੱਡੀ ਦੇ ਥੱਲੇ ਊਰਜਾ ਜਿਹੜੀ ਹੈ ਤੁਹਾਨੂੰ ਸੰਸਾਰ 'ਚ ਬੰਨ੍ਹ ਰਹੀ ਆ, ਤੇ ਰੀੜ੍ਹ ਦੀ ਹੱਡੀ ਦੇ ਉੱਪਰ ਜਿਹੜੀ ਊਰਜਾ ਹੈ ਉਹ ਤੁਹਾਨੂੰ ਬ੍ਰਹਮ ਵੱਲ ਸੰਕੇਤ ਦੇ ਰਹੀ ਹੈ। ਦੋਹਾਂ ਸਿਰਿਆਂ ਕਾ ਆਪ ਸੁਆਮੀ। ਮਹਾਰਾਜ ਕਹਿੰਦੇ ਦੋਵੇਂ ਤਰਫੇ ਉਪਾਇਓਨ, ਦੋਵੇਂ ਤਰਫੇ ਉਪਾਇਓਨ ਵਿੱਚ ਸ਼ਕਤ ਸ਼ਿਵ ਵਾਸਾ, ਥੱਲੇ ਸ਼ਕਤ ਹੈ ਉੱਪਰ ਸ਼ਿਵ ਹੈ। ਤੇ ਜਿੱਦਨ ਉਲਟੀ ਸ਼ਕਤ ਸ਼ਿਵੈ ਕਰਿਆ, ਇਹ ਊਰਜਾ ਜਿਹੜੀ ਮੂਲਾਧਾਰ ਚੱਕਰ ਅੰਦਰ ਫਸੀ ਹੈ ਇਹ ਹਿੱਲਣੀ ਸ਼ੁਰੂ ਹੁੰਦੀ ਹੈ। ਜਦੋਂ ਇਹ ਆਪਣੇ ਪਹਿਲੇ ਆਸਣ ਤੋਂ, ਇਹਨੂੰ ਸਮਝਣਾ ਹੁਣ ਥੋੜਾ ਜਿਹਾ, ਜਦੋਂ ਆਪਣੇ ਪਹਿਲੇ ਆਸਣ ਤੋਂ ਇਹ ਊਰਜਾ ਜੋ ਤੁਹਾਨੂੰ ਸੰਸਾਰ ਨਾਲ ਬੰਨ੍ਹ ਕੇ ਰੱਖਦੀ ਹੈ, ਜਦੋਂ ਇਹ ਆਪਣਾ ਪਹਿਲਾ ਕਦਮ ਚੁੱਕਦੀ ਹੈ, ਉਹਨੂੰ ਕਹਿੰਦੇ ਨੇ ਉਦੈ। ਕੀ ਕਹਿੰਦੇ ਨੇ? ਉਦੈ। ਬੋਲੋ ਉਦੈ। ਉਹ ਆਪਣਾ ਪੁਰਾਣਾ ਆਸਣ ਛੱਡ ਕੇ ਦੂਜੇ ਆਸਣ ਵਿੱਚ ਪ੍ਰਵੇਸ਼ ਕਰਦੀ ਹੈ, ਉਹਨੂੰ ਕਹਿੰਦੇ ਨੇ ਉਦੈ ਆਸਿਨ। ਕੀ ਕਹਿੰਦੇ ਨੇ? ਜਿੱਤੋਂ ਬਣਦਾ ਹੈ ਉਦਾਸੀਨ। ਉਦਾਸੀਨ ਗੁਰੂ ਬਾਬਾ ਜੀ ਦਾ ਮਤ ਗੁਰਮਤ ਉਦਾਸੀਨ ਮਤ। ਉਦਾਸੀਨ ਦਾ ਅਰਥ ਕੀ ਹੈ? ਜਦੋਂ ਰੀੜ੍ਹ ਦੀ ਹੱਡੀ ਸਿੱਧੀ ਹੋ ਗਈ, ਮੇਰੇ ਵਿਚਾਰ ਖਤਮ ਹੋ ਗਏ, ਮੈਂ ਮਹਾਕਾਲ ਦੇਖ ਲਿਆ, ਤਾਂ ਉਹ ਊਰਜਾ ਜਿਹੜੀ ਮੈਨੂੰ ਸੰਸਾਰ ਨਾਲ ਬੰਨ੍ਹਦੀ ਹੈ ਉਹ ਆਪਣਾ ਪਹਿਲਾ ਆਸਣ ਛੱਡ ਦੇਵੇ ਤੇ ਦੂਜੇ ਆਸਣ 'ਚ ਪ੍ਰਵੇਸ਼ ਕਰ ਲੈ। ਉਦੈ ਤਾਂ ਆਸਿਨ, ਉਦਾਸੀਨ, ਉਦੈ ਆਸਿਨ।
ਜਦ ਤੱਕ ਰੀੜ੍ਹ ਦੀ ਹੱਡੀ ਸਿੱਧੀ ਨਹੀਂ, ਤੁਸੀਂ ਉਦਾਸੀਨ ਨਹੀਂ ਬਣ ਸਕਦੇ, ਤੁਸੀਂ ਗੁਰਮਤ ਅੰਦਰ ਪ੍ਰਵੇਸ਼ ਨਹੀਂ ਕਰ ਸਕਦੇ। ਹਾਂ, ਇੱਥੇ ਜ਼ਰੂਰ ਹੋਏਗੀ, ਜਿਹਨੂੰ ਮਹਾਰਾਜ ਨੇ ਸੋਚਿਆ ਸੋਚਣਾ ਹੋਵੇ। ਧਰਮ ਤੁਹਾਡੀ ਇੱਕ ਸੋਚ ਤੱਕ ਰਹਿ ਜਾਏਗਾ, ਗਹਿਰਾ ਨਹੀਂ ਜਾਏਗਾ। ਕਹਾਣੀਆਂ ਵੀ ਸੁਣ ਲੀਆਂ, ਕਥਾਵਾਂ ਵੀ ਸੁਣ ਲੀਆਂ, ਪਰ ਹੁਣ ਜ਼ਰੂਰਤ ਹੈ ਕਿ ਉਹਨਾਂ ਸਤਪੁਰਸ਼ਾਂ ਦਾ ਜੋ ਨਿਚੋੜ ਹੈ ਨਾ, ਜੋ ਗਿਆਨ ਹੈ, ਉਹਨੂੰ ਵੀ ਆਪਾਂ ਕੁਝ ਧਾਰਨ ਕਰੀਏ। ਰੀੜ੍ਹ ਦੀ ਹੱਡੀ ਸਿੱਧੀ ਕਰਨੀ ਸਿੱਖੋ। ਵਾਰ-ਵਾਰ ਮੈਂ ਬੇਨਤੀ ਕਰਦਾ, ਜਿੱਥੇ ਵੀ ਜਾਂਦਾ ਹਾਂ, ਮੈਂ ਵਰਲਡ ਵਾਈਡ 'ਚ ਪ੍ਰਚਾਰ ਕਰਦਾ ਹਾਂ। ਸੈਡਲੀ ਇਹ ਗੱਲ ਮੈਂ ਕਹੂੰਗਾ ਸਟੇਜ ਤੋਂ ਕਿ ਆਪਣੇ ਇੰਡੀਅਨਸ ਹਾਂ ਜੋ ਹਨ ਆਪਾਂ ਇੱਥੋਂ ਦੇ, ਹਜੇ ਤੇ ਗਿਆਨ ਸਾਡਾ ਏ, ਬਟ ਕੋਈ ਵਿਰਲਾ ਹੀ ਹੈ ਜੋ ਰੀੜ੍ਹ ਦੀ ਹੱਡੀ ਸਿੱਧੀ ਕਰ ਪਾਉਂਦਾ ਹੈ, ਨਹੀਂ ਤੇ ਦੋ ਮਿੰਟ ਬਾਅਦ ਪੀੜਾ ਸ਼ੁਰੂ ਹੋ ਜਾਂਦੀ ਹੈ। ਤਾਂ ਪਹਿਲਾ ਜੋ ਅੱਜ ਤੁਸੀਂ ਵਾਪਸ ਖੜਨਾ ਹੈ, ਬਾਬਾ ਜੀ ਦਾ ਜੋ ਸੰਦੇਸ਼ ਹੈ, ਗਿਆਨ ਕੀ ਗੋਦੜੀ, ਬਸ ਇੰਨਾ ਹੀ ਬਹੁਤ। ਗਿਆਨ, ਆਤਮ ਗਿਆਨ, ਅਹਮ ਦਾ ਗਿਆਨ। ਤੁਸੀਂ ਗਵਾਚੇ ਹੋ, ਰੱਬ ਨਹੀਂ ਗਵਾਚਿਆ। ਬੇਬੋਲਦੇ ਦੀ ਤੈਨੂੰ ਖਬਰ ਨਹੀਂ, ਜਿਹੜਾ ਵਿੱਚ ਤੇਰੇ ਪਿਆ ਬੋਲਦਾ ਏ ਗਵਾਚਾ ਏ, ਆਪ ਫਿਰੇ ਲੱਭੇ ਰੱਬ ਨੂੰ। ਉਹ ਰੱਬ ਨਹੀਂ ਗਵਾਚਾ, ਹਾਜ਼ਰ ਹਜ਼ੂਰ ਹੈ ਕਿ ਜ਼ਾਹਿਰ ਜ਼ਹੂਰ ਹੈ। ਗਵਾਚਾ ਆਪ ਫਿਰੇ ਲੱਭੇ ਰੱਬ ਨੂੰ, ਵਾਂਗ ਮੁਰਗੀਆਂ ਰੂੜੀਆਂ ਫੋਲਦਾ ਏ। ਭਲਾ ਵੇਖ ਖਾਂ ਤੇਰੇ ਵਿੱਚ ਕੌਣ ਬੋਲੇ, ਸ਼ਾਇਦ ਉਹੀ ਹੋਵੇ ਜਿਹਨੂੰ ਟੋਲਦਾ ਏ। ਬੁੱਲੇ ਸ਼ਾਹ, ਰੱਬ ਤੇਥੋਂ ਵੱਖ ਨਹੀਂ, ਰੱਬ ਤੇਥੋਂ ਵੱਖ ਨਹੀਂ, ਆਪੇ ਆਵਾਜ਼ ਮਾਰੇ ਆਪੇ ਬੋਲਦਾ ਏ। ਮਹਾਰਾਜ ਕਹਿੰਦੇ ਨੇ ਆਖਣ ਬਾਣੀ, ਆਖਣ ਵੇਖਣ ਸਭ ਸਾਹਿਬ ਤੇ ਹੋਏ। ਜਿਹੜਾ ਤੂੰ ਵੇਖ ਰਿਹਾ ਹੈ, ਆਖ ਰਿਹਾ, ਇਹ ਰੱਬ ਹੈ। ਮੈਂ ਨਾ ਥਾ, ਮੈਂ ਨਾ ਥਾ, ਉਹ ਆਪ ਥੇ, ਮਾਲੂਮ ਨਾ ਥਾ, ਤੇਰੀ ਭੁੱਲ ਭੁਲਾਇਆ ਤੈਨੂੰ। ਇਹ ਹੁਣ ਜਦੋਂ ਪਹਿਲਾ ਆਸਣ ਛੱਡ ਕੇ ਤੁਹਾਡੀ ਊਰਜਾ, ਤੁਹਾਡਾ ਅਹਮ, ਜਦ ਤੱਕ ਊਰਜਾ ਪਹਿਲੇ ਘਰ ਵਿੱਚ ਹੈ ਨਾ, ਪਹਿਲੇ ਆਸਣ ਵਿੱਚ ਹੈ, ਹਜੇ ਤੁਸੀਂ ਕੇਵਲ ਸੰਸਾਰ ਨੂੰ ਜਾਣੋਗੇ, ਸਰਵਾਈਵਲ, ਕੇਵਲ ਤੁਹਾਨੂੰ ਰੋਟੀ ਦੀ ਚਿੰਤਾ ਹੋਏਗੀ, ਘਰ-ਬਾਰ ਦੀ ਚਿੰਤਾ ਹੋਏਗੀ। ਤੇ ਜੇ ਤੁਹਾਨੂੰ ਰੋਟੀ ਤੇ ਘਰ-ਬਾਰ ਦੀ ਚਿੰਤਾ ਹੈ ਨਾ, ਇਹਦਾ ਮਤਲਬ ਹਜੇ ਤੁਸੀਂ ਪਹਿਲੇ ਆਸਣ ਵਿੱਚ ਹੀ ਬੈਠੇ ਹੋ। ਉਸ ਤੋਂ ਬਾਅਦ ਅਗਲਾ ਆਸਣ ਆ ਜਾਂਦਾ ਹੈ ਸਵਾਦੀ ਸਥਾਨ। ਸਵਾਦ ਪਹਿਲਾ ਕਿ ਮੇਰੀ ਜੋ ਬੇਸਿਕ ਥਿੰਗਸ ਹਨ ਲਾਈਫ ਦੀਆਂ, ਉਹ ਮੈਨੂੰ ਮਿਲ ਜਾਣ। ਉਸ ਤੋਂ ਬਾਅਦ ਫਿਰ ਬੰਦਾ ਸਵਾਦਾਂ 'ਚ ਪੈ ਜਾਂਦਾ ਹੈ ਵੀ ਹੁਣ ਪੈਸਾ ਵੀ ਆ ਗਿਆ ਏ, ਘਰ-ਬਾਰ ਵੀ ਹੈ, ਹੁਣ ਚੰਗਾ ਖਾ ਪੀ ਲਈਏ। ਤਾਂ ਫਿਰ ਸਵਾਦਾਂ 'ਚ ਦੂਜਾ ਆਸਣ ਗਵਾਚ ਜਾਂਦਾ ਹੈ। ਧਿਆਨ ਨਾਲ ਸੁਣਿਓ, ਆਪਾਂ ਹੁਣ ਹੌਲੀ ਹੌਲੀ ਉਦਾਸੀਨ, ਉਦੈ ਆਸੀਨ, ਉਦਾਸੀਨ ਬਣ ਬੈਠੇ ਹਾਂ ਆਪਾਂ ਇੱਥੇ।
ਦੂਜੇ ਸਥਾਨ ਤੇ ਜਾ ਕੇ ਸਵਾਦਾਂ 'ਚ ਗਵਾਚ ਗਿਆ। ਤੀਜੇ ਸਥਾਨ ਕਹਿੰਦੇ ਨੇ ਮਨੀਪੁਰ, ਪਾਵਰ। ਹੁਣ ਘਰ-ਬਾਰ ਵੀ ਹੈ, ਸਵਾਦ ਵੀ ਸਾਰਾ ਕੁਝ ਲੈ ਲਿਆ, ਹੁਣ ਥੋੜ੍ਹੇ ਜਿਹੇ ਸੰਸਾਰ 'ਚ ਮੇਰੀ ਪ੍ਰਭੁਤਾ ਹੋਵੇ। ਕਿਤੇ ਜਾ ਕੇ ਮੈਂਬਰ ਬਣ ਜਾਂਦਾ ਹੈ, ਕਮੇਟੀਆਂ ਬਣਾ ਲੈਂਦਾ ਹੈ, ਆਪਣਾ ਥੋੜ੍ਹਾ ਜਿਹਾ ਨਾਮ ਚਮਕਾਉਣ ਲੱਗ ਪੈਂਦਾ ਹੈ। ਹਜੇ ਤੀਜੇ ਆਸਣ ਵਿੱਚ ਹੀ ਆ। ਇਹ ਜਿਹੜਾ ਤਿੰਨ ਆਸਣ ਆ ਨਾ, ਇਹਨਾਂ ਤਿੰਨਾਂ 'ਚ ਹੀ ਅਸੀਂ ਸਾਰੀ ਉਮਰ ਗੁਆਚੇ ਰਹਿੰਦੇ। ਇਹਨੂੰ ਕਹਿੰਦੇ ਨੇ ਅੰਧਕੂਪ। ਕੀ ਕਹਿੰਦੇ ਨੇ? ਅੰਨ੍ਹਾ ਖੂਹ। ਹਰ ਸਵਾਸ ਇੱਥੇ ਜਾ ਰਿਹਾ ਹੈ, ਹਰ ਅੰਨ ਦਾ ਟੁਕੜਾ ਇੱਥੇ ਜਾ ਰਿਹਾ ਹੈ, ਹਰ ਵਿਚਾਰ ਵੀ ਇੱਥੇ ਜਾ ਰਿਹਾ ਹੈ। ਜਨਮ ਤੋਂ ਲੈ ਕੇ ਮਰਨ ਤੱਕ ਸਾਰਾ ਕੁਝ ਇੱਥੇ ਹੀ ਜਾ ਰਿਹਾ ਹੈ, ਪਰ ਅੱਜ ਤੱਕ ਇਹ ਭਰਿਆ ਨਹੀਂ। ਅੰਨ੍ਹਾ ਖੂਹ ਕਹਿੰਦੇ ਇਹਨੂੰ। ਇਹਨੂੰ ਜਿੰਨਾ ਭਰ ਲੋ ਫਿਰ ਵੀ ਨਹੀਂ ਭਰਿਆ ਜਾਂਦਾ। ਹੁਣ ਅਗਲਾ ਤੁਸੀਂ ਸੁਣਨਾ, ਮਹਾਰਾਜ ਕਹਿੰਦੇ ਨਾ ਕਿ ਇਹ ਜਿਹੜਾ ਸੰਸਾਰ ਹੈ, ਇਹ ਸੰਸਾਰ ਸਾਗਰ ਹੈ, ਇਹ ਸੰਸਾਰ ਸਾਗਰ ਹੈ। ਅਸੀਂ ਜਦੋਂ ਸੁਣਦੇ, ਅਸੀਂ ਸੁਣਦੇ ਹਾਂ ਕਿ ਜਾਂ ਵਿਚਾਰ ਕਰਦੇ ਹਾਂ ਕਿ ਮਰਨ ਤੋਂ ਬਾਅਦ ਕੋਈ ਸਾਗਰ ਹੋਣਾ, ਆਪਾਂ ਨੂੰ ਸਵਿਮ ਕਰਕੇ ਪਾਰ ਕਰਾਂਗੇ। ਜਿਹੜਾ ਭਵ ਸਾਗਰ ਉਹ ਕਿਹੜਾ ਹੈ? ਨਾਭੀ ਤੋਂ ਲੈ ਕੇ ਆਹ ਜਿਹੜਾ ਹੱਥ ਹੈ ਨਾ, ਭਵ ਸਾਗਰ ਬਸ ਐਡਾ ਹੀ ਆ। ਆਹ ਭਵ ਸਾਗਰ ਦਾ ਲੈਂਥ ਹੈ। ਜੇ ਤੁਸੀਂ ਚੀਚੀ ਨਾਭੀ ਚ ਟਿਕਾ ਦਿਓ ਤੇ ਅੰਗੂਠੇ ਨੂੰ ਸਿੱਧਾ ਕਰ ਲਓ, ਜਿੱਥੇ ਅੰਗੂਠਾ ਰੁਕਦਾ ਹੈ ਇੱਥੋਂ ਲੈ ਕੇ ਇੱਥੇ ਤੱਕ, ਇਹਨੂੰ ਕਹਿੰਦੇ ਨੇ ਭਵ ਸਾਗਰ। ਇਹਨੂੰ ਪਾਰ ਨਹੀਂ ਕੀਤਾ ਜਾਂਦਾ। ਬੁੱਲਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਿਆ ਇੱਥੇ ਲਾਉਣਾ, ਇੱਥੋਂ ਇੱਥੇ ਤੱਕ ਨਹੀਂ ਜਾਇਆ ਜਾਂਦਾ। ਚੁਰਾਸੀ ਲੱਖ ਜੂਨ ਭੁਗਤਦਿਆਂ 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 ਬੰਦਾ ਇੱਥੇ ਹੀ ਫਸਿਆ ਰਹਿੰਦਾ ਹੈ। ਤਿੰਨ ਚੀਜ਼ਾਂ 'ਚ ਹੀ ਫਸਿਆ, ਤਿੰਨੇ ਆਸਣ ਅਸੀਂ ਜਾਣਦੇ ਹਾਂ, ਅੱਗੇ ਅਸੀਂ ਆਸਣ ਨਹੀਂ ਜਾਂਦੇ। ਗੁਰੂ ਦੀ ਕਿਰਪਾ ਹੋ ਜੇ, ਗੁਰੂ ਦਾ ਪ੍ਰਸਾਦ ਮਿਲ ਜਾਵੇ ਤਾਂ ਇੱਥੋਂ ਬੰਦਾ ਇੱਥੇ ਆ ਜਾਂਦਾ ਹੈ। ਇਹਨੂੰ ਕਹਿੰਦੇ ਨੇ ਅਨਾਹਤ। ਕੀ ਕਹਿੰਦੇ ਨੇ? ਅਨਾਹਤ। ਮਹਾਰਾਜ ਕਹਿੰਦੇ ਹਿਰਦੇ ਕਮਲ ਮੇ, ਹਿਰਦੇ ਕਮਲ ਮੇ ਹਰ ਕਾ ਵਾਸ। ਇੱਥੇ ਜਾ ਕੇ ਫਿਰ ਬੰਦੇ ਨੂੰ ਪਹਿਲਾ ਅਨੁਭਵ ਹੁੰਦਾ ਹੈ ਕਿ ਮੇਰੇ ਪਿੱਛੇ ਵੀ ਕੋਈ ਵੱਡੀ ਊਰਜਾ ਹੈ। ਇੱਥੇ ਤੇ ਮੈਂ ਹੀ ਆ ਨਾ, ਸਾਰਾ ਕੁਝ ਮੈਂ ਹੀ ਕਰੂੰਗਾ। ਇੱਥੇ ਜਾ ਕੇ ਜਦੋਂ ਭਵ ਸਾਗਰ ਪਾਰ ਹੋ ਗਿਆ, ਸੁਰਤ ਜਿਹੜੀ ਸ਼ਕਤ ਥੱਲੇ ਬੈਠੀ ਸੀ ਉਹ ਉਲਟੀ ਹੋ ਗਈ, ਸ਼ਿਵ ਵੱਲ ਤੁਰ ਪਈ। ਗੁਰਪ੍ਰਸਾਦੀ ਉਲਟੀ ਹੋਵੇ, ਬੋਲੋ ਗੁਰਪ੍ਰਸਾਦੀ ਉਲਟੀ ਹੋਵੇ, ਉਲਟ ਹੋ ਜਾਂਦੀ ਆ। ਤਾਂ ਨੂੰ ਇੱਥੇ ਜਾ ਕੇ ਅਨਾਹਤ ਪਹਿਲੀ ਵਾਰੀ ਵਿਅਕਤੀ ਦਾ ਮਨ ਠਹਿਰਦਾ ਹੈ, ਆਨੰਦ ਆਉਂਦਾ ਹੈ ਕਿ ਕੁਝ ਹੈ ਮੇਰੇ ਤੋਂ ਉੱਪਰ। ਉਸ ਊਰਜਾ ਨੂੰ ਕਹਿੰਦੇ ਨੇ, ਉਸ ਉੱਪਰਲੀ ਊਰਜਾ ਨੂੰ ਕਹਿੰਦੇ ਨੇ ਸਿਰੀ। ਕੀ ਕਹਿੰਦੇ ਨੇ? ਸਿਰੀ।
ਉਹ ਊਰਜਾ ਜਿਹੜੀ ਤੁਹਾਡੇ ਅੱਖ ਦੀ ਚਮਕਣ ਦਾ ਕਾਰਨ ਹੈ, ਉਹ ਊਰਜਾ ਜਿਹੜੀ ਤੁਹਾਡੇ ਦਿਲ ਦੀ ਧੜਕਣ ਦਾ ਕਾਰਨ ਹੈ। ਸਾਡੇ ਅੰਦਰ ਤੇਤੀ ਕਰੋੜ ਪਲਸੇਸ਼ਨਸ ਨੇ, ਸਰੀਰ 'ਚ ਨਾ ਸਪੰਦਨ ਹੋ ਰਹੇ ਨੇ, ਸਪੰਦਨ ਤੇਤੀ ਕਰੋੜ ਨੇ ਤੇ ਤੇਤੀ ਕਰੋੜ ਦੇਵੀ ਦੇਵਤੇ ਨੇ। ਸ਼ਾਇਦ ਇੱਕ ਇੱਕ ਸੈਂਸੇਸ਼ਨ, ਇੱਕ ਇੱਕ ਜਿਹੜੀ ਮੇਰੇ ਸਰੀਰ ਵਿੱਚ ਧੜਕਣ ਹੋ ਰਹੀ ਹੈ ਨਾ, ਸ਼ਾਇਦ ਉਹੀ ਦੇਵੀ ਦੇਵਤੇ ਹੋਣ। ਇਸ ਦੇਹੀ ਮੈਂ ਬ੍ਰਹਮਾ ਵਿਸ਼ਨ ਮਹੇਸ਼, ਇਸ ਤਨ ਕੋ ਕੋਈ ਖੋਜੋ ਪਾਈ। ਹੁਣ ਆ ਗਿਆ ਅਨਾਹਤ ਚੱਕਰ। ਮੇਰੇ ਨਾਲ ਸਮਝ ਰਹੇ ਹੋ ਨਾ ਮੈਂ ਕੀ ਕਹਿ ਰਿਹਾ? ਅਨਾਹਤ, ਪਹਿਲੀ ਵਾਰੀ ਆਨੰਦ ਆਇਆ। ਉਸ ਤੋਂ ਬਾਅਦ ਇਹ ਆਸਣ ਤੋਂ ਫਿਰ ਅਗਲਾ ਆਸਣ ਇੱਥੇ ਆਂਦਾ ਹੈ। ਇਹਨੂੰ ਕਹਿੰਦੇ ਨੇ ਵਿਸ਼ੁੱਧਾ। ਕੀ ਕਹਿੰਦੇ ਨੇ? ਵਿਸ਼ੁੱਧਾ। ਸ਼ੁੱਧਤਾ ਆ ਜਾਂਦੀ ਹੈ ਜੀਵਨ ਅੰਦਰ, ਸ਼ੁੱਧਤਾ। ਅੱਖਰਾਂ ਵਿੱਚ ਸ਼ੁੱਧਤਾ, ਵੇਖਣ ਵਿੱਚ ਸ਼ੁੱਧਤਾ, ਸੁਣਨ ਵਿੱਚ ਸ਼ੁੱਧਤਾ, ਰਫਤਾਰ, ਰਫਤਾਰ, ਗੁਫਤਾਰ, ਦਸਤਾਰ, ਆਹਾਰ, ਵਿਵਹਾਰ, ਪੰਜ ਚੀਜ਼ਾਂ ਬਦਲ ਜਾਂਦੀਆਂ। ਜਿੱਦਣ ਬਦਲ ਗਈਆਂ ਸਮਝ ਲਓ ਤੁਸੀਂ ਇੱਥੇ ਵਿਸ਼ੁੱਧਾ ਵਿੱਚ ਪ੍ਰਵੇਸ਼ ਕਰ ਗਏ। ਤੁਹਾਡੀ ਗੁਫਤਾਰ, ਤੁਹਾਡੇ ਤੁਹਾਡੀ ਲੈਂਗੁਏਜ ਚੇਂਜ ਹੋ ਜਾਏਗੀ, ਤੁਹਾਡੀ ਕਮਿਊਨੀਕੇਸ਼ਨ ਚੇਂਜ ਹੋ ਜਾਏਗੀ। ਉਸ ਤੋਂ ਬਾਅਦ ਰਫਤਾਰ, ਤੁਹਾਡਾ ਤੁਰਨਾ ਜਿਹੜਾ ਹੈ ਨਾ, ਭਗਤਾਂ ਕੀ ਚਾਲ ਨਿਰਾਲੀ। ਸਾਧੂ ਤੋਰ ਤੋਂ ਪਛਾਣਿਆ ਜਾਂਦਾ ਹੈ, ਤੋਰ ਤੋਂ, ਰਫਤਾਰ, ਗੁਫਤਾਰ। ਉਸ ਤੋਂ ਬਾਅਦ ਆ ਗਈ ਦਸਤਾਰ, ਅਟਾਇਰ। ਤੁਸੀਂ ਕੀ ਪਹਿਨਦੇ ਹੋ? ਮਨ ਦੀ ਜੋ ਸਥਿਤੀ ਹੈ ਨਾ, ਉਹ ਕੱਪੜਿਆਂ 'ਚ ਝਲਦੀ ਹੈ, ਝਲਕਦੀ ਹੈ। ਅੱਜ ਦੱਸਦੀ ਹੈ ਸਾਇੰਸ ਕਿ ਜੇ ਤੁਸੀਂ ਇੱਕੋ ਹੀ ਰੰਗ ਦੇ ਕੱਪੜੇ ਪਹਿਨੋ ਨਾ, ਇੱਕੋ ਹੀ ਰੰਗ ਦੇ ਕੱਪੜੇ ਪਹਿਨੋ, ਤਾਂ ਤੁਹਾਡੀ ਊਰਜਾ ਨੌਂ ਮੀਟਰ ਤੱਕ ਪਾਰ ਹੋ ਜਾਂਦੀ ਹੈ। ਸਾਡੇ ਅੰਦਰ ਇੱਕ ਊਰਜਾ ਹੈ ਆਲੇ ਦੁਆਲੇ, ਜਿਹਨੂੰ ਬਾਣੀ 'ਚ ਲਿਖਿਆ ਚੌਗਿਰਦ ਹਮਾਰੇ ਰਾਮ ਕਾਰ, ਆਭਾ ਮੰਡਲ, ਇਲੈਕਟ੍ਰੋਮੈਗਨੈਟਿਕ ਫੀਲਡ। ਇਹ ਵੱਧਦੀ ਆ ਤੇ ਘਟਦੀ ਆ। ਜਦੋਂ ਅਸੀਂ ਇੱਕੋ ਰੰਗ ਦੇ ਕੱਪੜੇ ਪਹਿਨਦੇ ਆ ਤਾਂ ਇਹ ਨੌਂ ਮੀਟਰ ਹੋ ਜਾਂਦੀ, ਆਰਡੀਨਰੀਲੀ ਸਿਰਫ ਦੋ ਮੀਟਰ ਹੁੰਦੀ ਆ, ਦੋ ਮੀਟਰ। ਤਾਂ ਬੰਦਾ ਪ੍ਰਭਾਵਸ਼ਾਲੀ ਹੋ ਜਾਂਦਾ ਹੈ। ਤਾਂ ਹੀ ਉਹ ਸਾਧੂ ਜਨ ਇੱਕੋ ਰੰਗ ਦੇ ਕੱਪੜੇ ਪਹਿਨਦੇ ਨੇ, ਭਾਵੇਂ ਉਹ ਨੀਲੇ ਨੇ ਤੇ ਭਾਵੇਂ ਉਹ ਚਿੱਟੇ ਨੇ ਤੇ ਭਾਵੇਂ ਉਹ ਬਸੰਤੀ ਨੇ। ਤਾਂ ਹੀ ਉਹ ਯੂਨੀਫਾਰਮ ਵੀ, ਪੁਲਸੀਏ ਵੀ ਇੱਕੋ ਰੰਗ ਦਾ ਕੱਪੜਾ ਪਹਿਨਦੇ ਨੇ, ਡਾਕਟਰ ਵੀ ਇੱਕੋ ਰੰਗ ਦਾ ਕੱਪੜਾ ਪਹਿਨਦੇ ਨੇ। ਕਾਰਨ ਕਿਉਂਕਿ ਜਦੋਂ ਇੱਕੋ ਰੰਗ ਦਾ ਕੱਪੜਾ ਪਾਓਗੇ ਤੁਹਾਡੇ 'ਚ ਪ੍ਰਭਾਵ ਆਏਗਾ, ਤੁਹਾਡੀ ਗੱਲ ਨੂੰ ਕੋਈ ਮੁਨਕਾਰ ਨਹੀਂ ਸਕਦਾ। ਜੇ ਤਿੰਨ ਤੋਂ ਵੱਧ ਰੰਗ ਦੇ ਕੱਪੜੇ ਪਾਓਗੇ ਨਾ ਤੇ ਤੁਹਾਡਾ ਮਾਈਂਡ ਕੰਫਿਊਜ਼ ਰਹੇਗਾ।
ਤੋ ਇਹ ਆ ਗਈ ਵਿਸ਼ੁੱਧਾ। ਗਾੜੀ ਰਫਤਾਰ, ਗੁਫਤਾਰ, ਦਸਤਾਰ, ਆਹਾਰ, ਤੁਹਾਡਾ ਆਹਾਰ ਚੇਂਜ ਹੋਏਗਾ। ਵਿਹਾਰ, ਤੁਸੀਂ ਵਿਹਾਰ ਜੋ ਵੀ ਕਰ ਰਹੇ ਹੋ ਚੇਂਜ ਹੋ ਜਾਏਗਾ। ਜਦੋਂ ਇਹ ਚੇਂਜ ਹੋ ਗਏ ਨਾ, ਸਮਝੋ ਵਿਸ਼ੁੱਧਾ 'ਚ ਪ੍ਰਵੇਸ਼ ਕਰ ਗਏ, ਸ਼ੁੱਧਤਾ। ਉਸ ਤੋਂ ਬਾਅਦ ਅਗਲਾ ਆਸਨ। ਹੁਣ ਆਪਾਂ ਹੌਲੀ ਹੌਲੀ ਉਦਾਸੀਨ ਬਣ ਰਹੇ ਹਾਂ, ਉਦਾਸੀਨ ਬਣ ਰਹੇ ਹਾਂ। ਉਸ ਤੋਂ ਬਾਅਦ ਅਗਲਾ ਆਸਨ ਆ ਗਿਆ ਆਗਿਆ। ਇੱਥੇ ਮਹਾਰਾਜ ਕਹਿੰਦੇ ਪ੍ਰਗਟੇ ਗੋਪਾਲ, ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ, ਮੱਥੇ 'ਚ ਰੱਬ। ਪਹਿਲਾ ਸੰਕੇਤ ਰੱਬ ਦਾ ਹਿਰਦੇ 'ਚ, ਦੂਜਾ ਸੰਕੇਤ ਰੱਬ ਦਾ ਮੱਥੇ 'ਚ। ਜਿਨ ਮਸਤਕ ਧੁਰ ਹਰ ਲਿਖਿਆ, ਮੱਥੇ 'ਚ। ਇਹਨੂੰ ਕਹਿੰਦੇ ਨੇ ਲਲਾਟ। ਕੀ ਕਹਿੰਦੇ ਨੇ? ਲਲਾਟ। ਸਾਡਾ ਜਿਹੜਾ ਦਿਮਾਗ ਹੈ ਨਾ, ਇੱਕ ਹੈ ਪ੍ਰਮੋਡੀਅਲ ਬ੍ਰੇਨ ਜਿਹੜਾ ਇੱਥੇ ਆ। ਨੱਬੇ ਪਰਸੈਂਟ ਦੁਨੀਆ ਦੇ ਸਿਰਫ ਇਸ ਹਿੱਸੇ ਦਾ ਦਿਮਾਗ ਵਰਤ ਰਹੇ ਨੇ, ਸਿਰਫ ਇਸ ਹਿੱਸੇ ਦਾ, ਪਿਛਲੇ ਹਿੱਸੇ ਦਾ ਪ੍ਰਮੋਡੀਅਲ ਬ੍ਰੇਨ ਜੋ ਜਾਨਵਰ ਵੀ ਵਰਤ ਰਹੇ ਨੇ। ਤੇ ਡਿਫਰੈਂਟ ਕੀ ਹੈ ਫਿਰ ਸਾਡੇ 'ਚ? ਇੱਕ ਗਾੜਲਾ ਹਿੱਸਾ ਇੱਥੇ ਆ, ਉਹਨੂੰ ਕਹਿੰਦੇ ਨੇ ਫਰੰਟਲ ਲੋਬ। ਸ਼ਾਸਤਰਾਂ 'ਚ ਇਹਨੂੰ ਕਹਿੰਦੇ ਨੇ ਲਲਾਟ। ਇੰਗਲਿਸ਼ ਵਿੱਚ ਇੱਕ ਵਰਡ ਹੈ ਲਾਈਟ, ਸਭ ਨੇ ਸੁਣਿਆ ਹੈਗਾ ਲਾਈਟ, ਅਕਸਰ ਅਸੀਂ ਪੰਜਾਬੀ 'ਚ ਵੀ ਵਰਤਦੇ ਹਾਂ ਲਾਈਟ। ਜਿਹੜਾ ਇੰਗਲਿਸ਼ ਵਰਡ ਲਾਈਟ ਹੈ ਨਾ, ਉਹ ਲਲਾਟ ਤੋਂ ਆਇਆ ਹੈ, ਲਲਾਟ ਤੋਂ। ਇਹ ਬੜੀ ਅਮੀਰ ਭਾਸ਼ਾ ਹੈ। ਜਿਹੜਾ ਸਿਸਟਰ ਹੈ ਨਾ, ਉਹ ਸਵਾਸਰ ਤੋਂ ਆਇਆ ਹੈ। ਜਿਹੜਾ ਬ੍ਰਦਰ ਹੈ, ਉਹ ਭਰਾਤਾ ਤੋਂ ਆਇਆ ਹੈ। ਜਿਹੜੀ ਮਾਦਰ ਹੈ, ਮਾਤਾ ਤੋਂ ਆਇਆ ਹੈ। ਇਸ ਤਰ੍ਹਾਂ ਆਪਾਂ ਜੇ ਚੱਲੀ ਜਾਈਏ, ਜਿਹੜਾ ਡੋਰ ਹੈ ਦਵਾਰ ਤੋਂ ਆਇਆ ਹੈ। ਜਿਹੜਾ ਪ੍ਰੇਅਰ ਹੈ ਨਾ, ਪ੍ਰੇਅਰ, ਪ੍ਰੇਅਰ ਕਰਨਾ, ਪ੍ਰੇ ਕਰਨਾ, ਪ੍ਰੇਅਰਸ, ਇਹ ਸੰਸਕ੍ਰਿਤ ਪ੍ਰਯਾਸ ਤੋਂ ਆਇਆ ਹੈ। ਪ੍ਰਯਾਸ, ਪ੍ਰਯਾਸ ਕਰਨਾ ਕਿਸੇ ਚੀਜ਼ ਦਾ। ਤੋ ਇਹ ਹੈ ਲਲਾਟ, ਲਾਈਟ। ਫਿਰ ਬੰਦੇ ਨੂੰ ਲਾਈਟਨੈਸ, ਉਹਨੂੰ ਪ੍ਰਕਾਸ਼ਮਾਨ ਹੋ ਜਾਂਦਾ ਹੈ। ਆਗਿਆ ਚ ਆ ਗਿਆ, ਜਿਹਨੂੰ ਹੁਕਮ ਵੀ ਕਹਿ ਦਿੰਦੇ ਆ। ਤੋ ਪਰਮਾਤਮਾ ਦਾ ਪਹਿਲਾਂ ਤੇ ਅਸੀਂ ਦਿਮਾਗ ਕਰਕੇ ਹੀ ਹੁਕਮ ਮੰਨਦੇ ਆ, ਇੱਥੇ ਜਾ ਕੇ ਸਹੀ ਮਾਇਨਿਆਂ 'ਚ ਪਤਾ ਲੱਗਦਾ ਵੀ ਹੁਕਮ ਕੀ ਹੈ। ਉਹ ਤੋਂ ਬਾਅਦ ਸਹਾਸਰਾਰ, ਸਤਵਾਂ ਆਸਣ। ਉਥੇ ਇਵੇਂ ਲੱਗਦਾ ਹੈ ਕਿ ਹਰ ਚੀਜ਼ ਵਿੱਚ ਇੱਕ ਡੂੰਘਿਆਈ ਆ। ਪਹਿਲਾਂ ਆਪਾਂ ਫੁੱਲ ਹੀ ਦੇਖਿਆ, ਪਰ ਜਦੋਂ ਸੁਰਤ ਇੱਥੇ ਪਹੁੰਚ ਗਈ, ਫੁੱਲ ਦੇ ਪਿੱਛੇ ਬੜਾ ਕੁਝ ਹੈ। ਇਸ ਫੁੱਲ ਦੇ ਹੋਣ ਵਾਸਤੇ ਸੂਰਜ ਦੀ ਜ਼ਰੂਰਤ ਹੈ। ਇਸ ਫੁੱਲ ਵਿੱਚ ਸੂਰਜ ਵੀ ਹੈ, ਇਸ ਫੁੱਲ ਵਿੱਚ ਚੰਦਰਮਾ ਵੀ ਹੈ, ਇਸ ਫੁੱਲ ਵਿੱਚ ਉਹ ਮਾਲੀ ਦੀ ਵਿੱਚ ਐਫਰਟ ਵੀ ਹੈ।
ਸਾਰਾ ਸੰਸਾਰ ਇਕੱਠਾ ਹੋ ਕੇ ਇਸ ਫੁੱਲ ਨੂੰ ਬਣਾਉਂਦਾ ਹੈ, ਇਹ ਆਪ ਨਹੀਂ ਬਣਦਾ। ਇਸੇ ਤਰ੍ਹਾਂ ਸਾਰੀ ਸ੍ਰਿਸ਼ਟੀ ਜਦੋਂ ਇਕੱਠੀ ਆਈ ਤਾਂ ਮੈਂ ਹੋਇਆ, ਸਾਰੀ ਸ੍ਰਿਸ਼ਟੀ ਇਕੱਠੀ ਹੋਈ ਤਾਂ ਤੁਸੀਂ ਹੋਏ। ਤੋ ਸਾਰਾ ਸੰਸਾਰ ਔਰ ਮੈਂ ਇੱਕ ਹਾਂ। ਮੇਰੇ ਵਿੱਚ ਸੂਰਜ ਵੀ ਏ, ਚੰਦਰਮਾ ਵੀ ਏ, ਸਾਰਾ ਕੁਝ ਮੇਰੇ ਵਿੱਚ ਹੀ ਆ। ਸਮਝ ਆ ਰਹੀ ਨਾ? ਮੈਂ ਆਪਣੇ ਆਪ 'ਚ ਨਹੀਂ ਬਣਿਆ। ਸਾਰਾ ਬ੍ਰਹਮੰਡ ਇਕੱਠਾ ਹੋਇਆ ਤਾਂ ਅਸੀਂ ਪ੍ਰਗਟ ਹੋਏ। ਇਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਕਾ ਸਗਲ ਆਕਾਰ। ਇਹ ਸਾਰਾ ਆਕਾਰ ਬ੍ਰਹਮ ਗਿਆਨੀ ਦਾ ਹੋ ਜਾਂਦਾ ਹੈ ਕਿ ਮੈਂ ਫੁੱਲ ਵੀ ਹਾਂ। ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਜੀਵਨ ਮੈਂ, ਜੀਵਨ ਮੈਂ, ਜਲ ਮੈਂ, ਥਲ ਮੈਂ, ਸਭ ਰੂਪਨ ਮਾਹੀ। ਵੇਦਾਂ 'ਚ ਇਹਨੂੰ ਕਹਿੰਦੇ ਨੇ ਅਹੰ ਬ੍ਰਹਮਾਸਮੀ। ਕੀ ਕਹਿੰਦੇ ਨੇ? ਇਹ ਚਾਰ ਮਹਾਵਾਕ ਜਿਹਨੂੰ ਜਪਜੀ ਅੰਦਰ ਮਹਾਰਾਜ ਕਹਿੰਦੇ ਨੇ ਤੂੰ ਸਦਾ ਸਲਾਮਤ ਨਿਰੰਕਾਰ। ਡੂੰਘੇ ਵਿਚਾਰ ਨੇ, ਕਿਤੇ ਸਮਾਂ ਲੱਗਾ ਤੋ ਵੇਦਾਂਤ ਜੋ ਅਦਵੈਤ ਹੈ, ਜਿਹਨੂੰ ਸੁਣ ਕੇ ਹੀ ਬੰਦਾ ਮੁਕਤ ਹੋ ਜਾਂਦਾ ਹੈ, ਕਿਤੇ ਸਮਾਂ ਲੱਗੇ ਤਾਂ ਆਪਾਂ ਉਹਦੀ ਵਿਚਾਰ ਵੀ ਕਰਾਂਗੇ। ਬਟ ਹੁਣ ਆਪਾਂ ਨਾ ਇਸ ਪ੍ਰਕਰਨ ਜੋ ਹੈ ਉਹਦੇ ਵੱਲ ਆ ਜਾਈਏ, ਅਖੀਰਲੇ ਕੁਝ ਪਲ। ਤੋ ਉਸ ਤੋਂ ਬਾਅਦ ਸਹਾਸਰਾਰ ਹਰ ਚੀਜ਼ ਵਿੱਚ ਇੱਕ ਡੂੰਘਿਆਈ ਮਹਿਸੂਸ ਹੁੰਦੀ ਆ। ਉਸ ਲੇਅਰ ਦੇ ਪਿੱਛੇ ਇੱਕ ਹੋਰ ਲੇਅਰ, ਇੱਕ ਹੋਰ ਲੇਅਰ, ਇੱਕ ਹੋਰ ਲੇਅਰ। ਇਹਨੂੰ ਕਹਿੰਦੇ ਨੇ ਪਾਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ। ਹਰ ਚੀਜ਼ ਦੇ ਅੰਦਰ ਅਨੰਤ ਪਤਾਲ ਨੇ, ਅਨੰਤ ਆਕਾਸ਼ ਨੇ, ਅਨੰਤ ਡਾਇਮੈਂਸ਼ਨਸ ਨੇ, ਅਨੰਤ ਪੋਰਟਲਸ ਨੇ। ਹੋਰ ਡੂੰਘਿਆਈ ਹੈ, ਸੂਖਮ ਤੇ ਸੂਖਮ ਕਰ ਚੀਨੋ। ਸਹਾਸਰਾਰ ਅੱਠ ਸਤਵਾਂ ਆਸਣ। ਫਿਰ ਅੱਠਵਾਂ ਆਸਣ ਹੈ ਆਬਾ ਮੰਡਲ, ਜਿਹਨੂੰ ਰਾਮਕਾਰ ਕਹਿੰਦੇ ਆ, ਇੱਥੇ ਬਾਹਰ। ਇਹ ਸਾਰਾ ਕੁਝ ਮੈਂ ਹੀ ਹਾਂ। ਅਖੀਰਲੇ ਕੁਝ ਵਿਚਾਰ, ਇਹਨੂੰ ਥੋੜ੍ਹਾ ਜਿਹਾ ਸਮਝਿਓ, ਥੋੜ੍ਹਾ ਜਿਹਾ ਹੁਣ ਸਮਝਿਓ। ਰੀੜ੍ਹ ਦੀ ਹੱਡੀ ਸਿੱਧੀ ਕਰੋ, ਸ਼ਾਬਾਸ਼। ਕੁਝ ਪਲ ਹੋਰ ਬਸ। ਇੱਥੇ ਮੈਂ ਹਾਂ, ਰਾਮਕਾਰ। ਅੱਠਵਾਂ ਜੋ ਆਸਣ ਹੈ, ਜੋ ਤੁਹਾਨੂੰ ਉਦਾਸੀਨ ਬਣਾਏਗਾ, ਜੋ ਤੁਹਾਨੂੰ ਬਾਬਾ ਸ੍ਰੀ ਚੰਦ ਗੁਰੂ ਨਾਨਕ ਮਹਾਰਾਜ, ਸ੍ਰੀ ਸਤਿਗੁਰੂ ਨਾਨਕ ਆਦ ਉਦਾਸੀ, ਗੁਰੂ ਨਾਨਕ ਮਹਾਰਾਜ ਦਾ ਮਤ ਜੋ ਉਦਾਸੀਨ ਮਤ, ਜਿਹੜੀ ਤੁਹਾਡੀ ਚੇਤਨਾ ਏ, ਜਿਹੜਾ ਤੁਹਾਡਾ ਅਹਮ ਹੈ, ਇਹਨਾਂ ਸੱਤਾਂ ਆਸਨਾਂ ਨੂੰ ਪਾਰ ਕਰਦਾ ਕਰਦਾ ਉਦੇ ਆਸਨ, ਉਦੇ ਆਸਨ, ਉਦੇ ਆਸਨ। ਕਲਗੀਧਰ ਇਹਨੂੰ ਕਹਿੰਦੇ ਨੇ ਚੜ੍ਹਦੀ ਕਲਾ। ਕੀ ਕਹਿੰਦੇ ਨੇ? ਇਹਨੂੰ ਕਹਿੰਦੇ ਨੇ ਚੜ੍ਹਦੀ ਕਲਾ। ਉਹ ਊਰਜਾ ਹਮੇਸ਼ਾ ਤਾਂਹ ਨੂੰ ਚੜ੍ਹਦੀ ਹੈ, ਤੇ ਜਦ ਤੱਕ ਇਹ ਚੜ੍ਹਦੀ ਨਹੀਂ ਉਹਨੂੰ ਕਹਿੰਦੇ ਨੇ ਢਹਿੰਦੀ ਕਲਾ। ਕਲਗੀਧਰ ਕਹਿੰਦੇ ਨੇ ਚੜ੍ਹਦੀ ਕਲਾ, ਬਾਬਾ ਸ੍ਰੀ ਚੰਦ ਕਹਿੰਦੇ ਨੇ ਉਦਾਸੀਨ, ਉਦੈ ਆਸੀਨ। ਉਹ ਆਸਣ, ਉਹ ਚੇਤਨਾ ਜੋ ਹਮੇਸ਼ਾ ਉੱਪਰ ਨੂੰ ਪ੍ਰਵਾਹਿਤ ਹੈ। ਤੋ ਅਖੀਰਲਾ ਜੋ ਆਸਨ ਹੈ ਉਹ ਹੈ ਆਬਾ ਮੰਡਲ ਚੌਗਿਰਦ ਹਮਾਰੇ ਰਾਮ ਕਰ। ਮੈਂ ਇੱਥੇ ਆ, ਮੈਂ ਇੱਥੇ ਨਹੀਂ ਗਾ, ਮੈਂ ਇੱਥੇ ਵੀ ਨਹੀਂ ਗਾ, ਮੈਂ ਇੱਥੇ ਆ। ਇਹਨੂੰ ਥੋੜ੍ਹਾ ਜਿਹਾ ਸਮਝਿਓ।
ਹੁਣ ਜਿਹੜਾ ਸਵਾਸ ਆ, ਜਿਹੜਾ ਸਵਾਸ ਆ, ਜਦੋਂ ਆਪਾਂ ਸਵਾਸ ਅੰਦਰ ਲਿਆ, ਇੱਥੇ ਇੱਕ ਇੱਕ ਪਵਨ ਹੈ, ਇੱਥੇ ਅਨੰਤ ਪਵਨ ਨਹੀਂ ਹੈ, ਇੱਥੇ ਇੱਕ ਹੈ। ਹੁਣ ਇਹ ਪਵਨ ਜਦੋਂ ਮੈਂ ਅੰਦਰ ਖਿੱਚੀ, ਇਹ ਪਵਨ ਮੈਂ ਹੋ ਗਿਆ, ਇਹ ਪਵਨ ਮੈਂ ਹੋ ਗਿਆ। ਮੇਰੇ ਹੋਣ ਦਾ ਕਾਰਨ ਪਵਨ ਹੈ, ਪਵਨ ਗੁਰੂ ਹੈ, ਇਹ ਹੈ ਪਵਨ ਗੁਰੂ। ਇਹ ਥੋੜ੍ਹਾ ਜਿਹਾ ਸਮਝਿਓ, ਮੈਂ ਵਾਰ-ਵਾਰ ਬੇਨਤੀ ਕਰ ਰਿਹਾ ਕਿਉਂਕਿ ਸੰਗਤ ਆ ਰਹੀ ਹੈ ਤੇ ਜਾ ਰਹੀ ਹੈ, ਤੇ ਮਨ ਕਦੀ ਉਧਰ ਚਲੇ ਜਾਂਦਾ ਤੇ ਕਦੀ ਇੱਧਰ ਚਲੇ ਜਾਂਦਾ ਹੈ। ਬਸ ਕੁਝ ਪਲ ਹੋਰ। ਹੁਣ ਸਵਾਸ ਇੱਥੇ ਪ੍ਰਾਣ ਪਵਨ ਗੁਰੂ ਇੱਕ ਹੈ, ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਆ ਉਹ ਹੈ, ਆ ਉਹ ਹੈ। ਹੁਣ ਜਦੋਂ ਸਵਾਸ ਅੰਦਰ ਗਿਆ, ਇਹ ਹੁਣ ਸਵਾਸ ਮੈਂ ਹੋ ਗਿਆ। ਮੇਰੀ ਕਹਾਣੀ ਇਸ ਪ੍ਰਾਣ ਦੇ ਉੱਤੇ, ਇਸ ਪਵਨ ਦੇ ਉੱਤੇ ਲਿਖੀ ਗਈ। ਹੁਣ ਇਹੀ ਪਵਨ ਗੁਰੂ, ਇਹ ਪ੍ਰਾਣ ਜਦੋਂ ਤੁਹਾਡੇ 'ਚ ਚਲ ਗਏ ਤੇ ਇਹ ਪਵਨ ਤੂੰ ਹੋ ਗਿਆ। ਸਮਝ ਆ ਗਈ? ਇੱਥੇ ਪਵਨ ਇੱਕ ਆ। ਸੋ ਜੋ ਮੈਂ ਹਾਂ ਤੇ ਜੋ ਤੂੰ ਹੈ, ਇਹ ਦੋਨੋਂ ਇੱਥੇ ਅਸੀਂ ਇੱਕ ਹਾਂ। ਤੋ ਮੇਰੇ ਹੋਣ ਦਾ ਕਾਰਨ, ਮੇਰੇ ਸਰੀਰ ਦਾ ਕਾਰਨ, ਮੇਰੇ ਮਨ ਦਾ ਕਾਰਨ, ਮੇਰੇ ਵਿਚਾਰਾਂ ਦਾ ਕਾਰਨ ਕੌਣ ਹੈ? ਆਏ। ਇੱਥੇ ਤੁਸੀਂ ਤੇ ਮੈਂ ਇੱਕ ਹਾਂ। ਇਹਨੂੰ ਕਹਿੰਦੇ ਨੇ ਇੱਕ ਓੰਕਾਰ। ਆ ਰੱਬ ਹੈ ਜਿਹੜਾ ਮੇਰੇ 'ਚ ਜਾ ਕੇ ਮੈਂ ਬਣ ਜਾਣਾ, ਤੁਹਾਡੇ 'ਚ ਜਾ ਕੇ ਤੂੰ ਬਣ ਜਾਣਾ। ਪਰ ਹੈ ਦੋ ਨਹੀਂ, ਹੈ ਦੋ ਨਹੀਂ, ਹੈ ਦੋਵਾਂ ਚੋਂ ਇੱਕ, ਜਾਂ ਤੂੰ ਹੈ ਨਹੀਂ ਜਾਂ ਮੈਂ। हम और वो एक ही घर में रहते हैं, मगर ताजुब पर ताजुब है कि मिलने को तरसते हैं। तो ਜੋ ਮੈਂ ਸਾਰੀ ਜੀਵਨ ਜਦੋਂ ਮੈਂ ਆਪਣੇ ਲੋਵਰ ਆਸਣਾ ਚ ਰਿਹਾ ਤੇ ਮੈਂ ਆਪਣੇ ਆਪ ਨੂੰ ਤਨ ਜਾਣਿਆ, ਮਨ ਜਾਣਿਆ, ਪਰ ਜਦੋਂ ਮੈਂ ਸਹਾਸਰ ਨੂੰ ਵੀ ਪਾਰ ਕਰਕੇ ਮੈਂ ਆਬਾ ਮੰਡਲ ਰਾਮਕਾਰ ਚੌਗਿਰਦ ਹਮਾਰੇ ਰਾਮਕਾਰ, ਜਦੋਂ ਮੈਂ ਆਪਣੇ ਆਪ ਨੂੰ ਇੱਥੇ ਪਾਇਆ, ਜੇ ਇੱਥੇ ਮੈਂ ਹਾਂ, ਹੁਣ ਸਮਝਿਓ ਥੋੜ੍ਹਾ ਜਿਹਾ, ਮੈਂ ਇੱਕ ਵਾਰ ਰਿਪੀਟ ਕਰਨ ਲੱਗਾ, ਕਿਉਂਕਿ ਇਹ ਅੰਦਰ ਜਾ ਕੇ ਮੈਂ ਬਣਦਾ, ਤੇ ਜੇ ਅੰਦਰ ਨਾ ਜਾਵੇ ਤੇ ਮੈਂ ਤਾਂ ਇੱਥੇ ਹੀ ਹਾਂ, ਜੇ ਅੰਦਰ ਜਾ ਕੇ ਤੂੰ ਬਣਦਾ ਹੈ, ਜੇ ਤੂੰ ਅੰਦਰ ਨਾ ਜਾਵੇ ਤੇ ਇਹ ਤੁਸੀਂ ਹੋ, ਤਾਂ ਇੱਥੇ ਆਪਾਂ ਇੱਕ ਹਾਂ। ਉਹ ਊਰਜਾ ਜੋ ਮੇਰੇ ਭੀਤਰ ਜਾ ਕੇ ਮੈਂ ਹੁੰਦਾ ਹੈ ਤੇ ਤੁਹਾਡੇ ਭੀਤਰ ਜਾ ਕੇ ਤੂੰ ਹੁੰਦਾ ਹੈ, ਤੂੰ ਤੇ ਮੈਂ ਦਾ ਭੇਦ ਹੁੰਦਾ ਹੈ, ਇੱਥੇ ਇੱਕ ਹੋ ਜਾਂਦਾ ਹੈ। ਉਹਨੂੰ ਕਹਿੰਦੇ ਨੇ ਇੱਕ ਓੰਕਾਰ। ਤੋ ਆਸਣ ਨੂੰ ਪਾਰ ਕਰਦੇ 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 ਬ੍ਰਹਮ ਗਿਆਨੀ ਆਪ ਨਿਰੰਕਾਰ। ਉਦਾਸੀਨ ਭਾਵ ਜਿਨੇ ਆਪਣੇ ਆਪ ਨੂੰ ਰੱਬ ਨਾਲ ਅਭੇਦ ਕਰ ਲਿਆ।